ਹੈਲੋ, ਅੱਛਾ, ਤੁਹਾਨੂੰ ਇੱਕ ਨਾ ਮੈਂ ਵਧੀਆ ਚੀਜ਼ ਦੱਸਦਾ। ਜਿਹੜੇ ਬੰਦੇ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਆ, ਜਿਹੜੇ ਬੰਦੇ ਨੂੰ ਕਾਰਡੀਓਵੈਸਕੂਲਰ ਪ੍ਰੋਬਲਮ ਨੇ, ਹੈ ਨਾ, ਜਾਂ ਜਿਨ੍ਹਾਂ ਨੂੰ ਬਲੋਟਿੰਗ ਰਹਿੰਦੀ ਹੈ, ਜਾਂ ਜਿਨ੍ਹਾਂ ਨੂੰ ਖਾਣ ਤੋਂ ਬਾਅਦ ਡਕਾਰ ਜਿਹੇ ਆਉਂਦੇ ਰਹਿੰਦੇ ਨੇ, ਜਾਂ ਜਿਹੜੇ ਬੰਦਿਆਂ ਨੂੰ ਇਮਿਊਨ ਸਿਸਟਮ ਵੀਕ ਆ, ਇਮਿਊਨ ਸਿਸਟਮ ਡਿਜ਼ੀਜ਼ ਹੈਗੇ ਨੇ, ਜਾਂ ਤੁਸੀਂ ਕਹਿ ਲਓ ਅ, ਅ, ਕੋਈ ਇਹੋ ਜਿਹੀ ਪ੍ਰੋਬਲਮ ਆ ਜਿਹੜੀ ਤੁਹਾਨੂੰ ਕਿਉਰ ਨਹੀਂ ਹੋ ਰਹੀ ਛੇਤੀ ਛੇਤੀ, ਸਾਰੇ ਵਾਸਤੇ ਇਹ ਚੀਜ਼ਾਂ ਨੇ। ਇੱਕ ਆਹ ਚੀਜ਼ ਆਉਂਦੀ ਹੈ, ਇਹਨੂੰ ਕਹਿੰਦੇ ਨੇ ਕੰਬੂਚਾ, ਬਰਿਊਡ ਬਰਿਊ ਡਰੱਗ ਦਾ ਕੰਪਨੀ ਦਾ ਇਹ। ਅੱਛਾ, ਇਹਦਾ ਕੀ ਹੈ, ਇਹ ਜਦੋਂ ਪੀਂਦੇ ਹੋ ਨਾ ਤੁਸੀਂ, ਇਹ ਤੁਹਾਡੇ ਅੰਦਰ ਗੁੱਡ ਬੈਕਟੀਰੀਆ ਜਿਹੜਾ ਉਹਨੂੰ ਬਹੁਤ ਬੂਸਟ ਕਰਦਾ। ਗੁੱਡ ਬੈਕਟੀਰੀਆ ਹੁੰਦਾ ਜਿਹੜਾ ਤੁਹਾਡੀ ਗੱਟ ਹੈਲਥ ਨੂੰ ਬਹੁਤ ਇੰਪਰੂਵ ਕਰਦਾ। ਗੱਟ ਹੈਲਥ ਮੀਨਸ ਤੁਹਾਡੇ ਨੈਕ ਤੋਂ ਲੈ ਕੇ ਤੁਹਾਡੇ ਬੈਕ, ਜਿੱਥੋਂ ਆਪਣਾ ਸਟੂਲ ਪਾਸ ਹੁੰਦਾ, ਉੱਥੋਂ ਤੱਕ ਲੈ ਕੇ ਜੋ ਵੀ ਸਿਸਟਮ ਹੈ ਉਹਨੂੰ ਗੱਟ ਕਹਿੰਦੇ ਨੇ। ਉਹਦੇ ਵਿੱਚ ਜੋ ਵੀ ਬੈਕਟੀਰੀਆ, ਉਹਦੇ ਵਿੱਚ ਗੁੱਡ ਬੈਕਟੀਰੀਆ ਹੁੰਦਾ ਜਿਹੜਾ ਕਿ ਉਹਦੇ ਵਿੱਚ ਤੁਹਾਡੀ ਸਾਰੀ ਬਾਡੀ ਨੂੰ ਮੈਨੇਜ ਕਰਦਾ, ਮਤਲਬ ਤੁਹਾਡੀ ਬਾਡੀ ਨੂੰ ਅਮ, ਅ, ਬਿਮਾਰੀਆਂ ਤੋਂ ਬਚਾਉਂਦਾ, ਉਹਨਾਂ ਨੂੰ ਪਾਵਰ ਦਿੰਦਾ, ਠੀਕ ਹੈ। ਮਤਲਬ ਹਰੇਕ ਚੀਜ਼ ਵਾਸਤੇ ਉਹ ਚੀਜ਼ ਵਰਕ ਵਰਕ ਕਰਦੀ ਹੈ। ਤੁਹਾਡਾ ਫੂਡ ਡਾਈਜੈਸਟ ਕਰਨਾ, ਫੂਡ ਨੂੰ ਮਤਲਬ ਫੂਡ ਦੇ ਵਿੱਚੋਂ ਜਿਹੜਾ ਨਿਊਟ੍ਰੀਸ਼ਨ ਉਹ ਬਾਹਰ ਕੱਢਣਾ, ਉਹਨੂੰ ਖਾਣਾ, ਠੀਕ ਹੈ, ਉਸ ਚੀਜ਼ ਨੂੰ ਪ੍ਰੋਪਰ ਕੰਮ 'ਤੇ ਲਾਉਣਾ, ਅਤੇ ਤੁਹਾਡੀ ਸਕਿਨ ਦੀ ਪ੍ਰੋਬਲਮ, ਤੁਹਾਡੇ ਸਕਿਨ ਨੂੰ ਵਧੀਆ ਰੱਖਣਾ, ਤੁਹਾਡੇ ਆਈ ਸਾਈਟ ਨੂੰ ਵਧੀਆ ਰੱਖਣਾ, ਹੈ ਨਾ, ਤੁਹਾਡੇ ਹਾਰਮੋਨਸ ਨੂੰ ਕੰਟਰੋਲ ਕਰਨਾ, ਮਤਲਬ ਇਸ ਤਰ੍ਹਾਂ ਦੀਆਂ ਮਤਲਬ ਹਜ਼ਾਰਾਂ ਹੀ ਚੀਜ਼ਾਂ ਉਹ ਬੰਦਾ ਉਹ ਚੀਜ਼ ਆਪਰੇਟ ਕਰਦਾ ਗਾ। ਇਹ ਇਹ ਚੀਜ਼ ਉਸ ਚੀਜ਼ ਨੂੰ ਬਹੁਤ ਬਹੁਤ ਜ਼ਿਆਦਾ ਬੂਸਟ ਕਰਦੀ ਹੈ ਕੰਬੂਚਾ। ਜਿਵੇਂ ਦਹੀਂ ਹੁੰਦਾ ਆਪਣੇ, ਹੈ ਨਾ, ਉਹ ਵੀ ਬੂਸਟ ਕਰਦਾ, ਪਰ ਉਹਦੇ ਨਾਲੋਂ ਕਿਤੇ ਜ਼ਿਆਦਾ, ਮਤਲਬ ਉਹ ਵੀ ਚੀਜ਼ਾਂ ਵਧੀਆ ਨੇ, ਦਹੀਂ, ਕਫੀਰ ਹੋਇਆ, ਯੋਗਰਟ ਹੋਇਆ, ਗਰੀਕ ਯੋਗਰਟ ਹੋਇਆ, ਉਹ ਵੀ ਵਧੀਆ ਚੀਜ਼ਾਂ ਨੇ। ਬਟ ਜੇ ਤੁਸੀਂ ਬਾਕੀ ਰਿਜ਼ਲਟ ਲੈਣਾ ਚਾਹੁੰਦੇ ਹੋ ਨਾ, ਤਾਂ ਕੰਬੂਚਾ ਤੁਸੀਂ ਤੁਹਾਡੇ ਇੱਥੇ ਜੇ ਇੰਡੀਆ 'ਚ ਇੰਡੀਆ 'ਚ ਵੀ ਕੰਬੂਚਾ ਪਾ, ਔਰਗੈਨਿਕ ਕੰਬੂਚਾ ਪਾ ਕੇ ਦੇਖ ਲਿਓ, ਉਹ ਤੁਹਾਨੂੰ ਮਿਲ ਜਾਣਾ ਗਾ। ਅਤੇ ਜੇ ਕੈਨੇਡਾ 'ਚ ਹੈਗੇ ਤਾਂ ਕੋਸਕੋ 'ਚ ਮਿਲ ਜਾਂਦਾ ਇਹ, ਠੀਕ ਹੈ। ਜੇ ਅਮਰੀਕਾ 'ਚ ਉੱਥੋਂ ਹੀ ਮਿਲ ਜਾਂਦਾ, ਫਰਾਂਸ ਦੇ ਵਿੱਚ ਵੀ ਮਿਲ ਜਾਂਦਾ, ਹੈ ਨਾ। ਜਿੱਥੇ ਵੀ ਤੁਸੀਂ ਅ, ਦੇਖਦੇ ਹੋ ਉੱਥੇ ਮਿਲ ਜਾਂਦਾ ਇਹ। ਕਿਸੇ ਹੋਰ ਸ਼ੇਪ ਦਾ ਵਿੱਚ ਜਾਂ ਹੋਰ ਕਿਸੇ ਕੰਪਨੀ ਦਾ ਹੋਊਗਾ, ਪਰ ਕੰਬੂਚਾ ਘਰੇ ਵੀ ਤਿਆਰ ਹੋ ਜਾਂਦਾ, ਰੈਸਪੀ ਹੁੰਦੀ ਹੈ ਇਹਦੀ, ਮੈਂ ਤੁਹਾਨੂੰ ਰੈਸਪੀ ਦੱਸੂ ਕਿਵੇਂ ਤਿਆਰ ਹੁੰਦਾ, ਠੀਕ ਹੈ। ਪਰ ਅਮ, ਪੰਜ ਦਸ ਕੁ ਔਂਸ ਪਾ ਕੇ ਪੀਣਾ ਐਵਰੀ ਡੇ, ਹੈ ਨਾ, ਮਹੀਨਾ ਦੋ ਮਹੀਨੇ ਪੀ ਕੇ ਦੇਖਿਓ, ਬਹੁਤ ਬਹੁਤ ਗੁੱਡ ਰਿਜ਼ਲਟ ਮਿਲਦੇ ਆ ਇਹਦੇ ਕੰਬੂਚੇ ਦੇ। ਅਤੇ ਇਹ ਤੁਸੀਂ ਇੱਕ ਇੱਕ ਚੀਜ਼ ਹੋਰ, ਕੋਕੋਆ ਪਾਊਡਰ, ਕੋਕੋਆ ਪਾਊਡਰ ਹੁੰਦਾ ਗਾ, ਮਤਲਬ ਤੁਹਾਨੂੰ ਮੈਂ ਦਿਖਾਊਂਗਾ ਵੀ ਉਹ। ਅਤੇ ਉਹ ਕੋਕੋਆ ਪਾਊਡਰ ਦਾ ਇੱਕ ਚਮਚ ਤੁਸੀਂ ਕੌਫੀ ਦੇ ਵਿੱਚ, ਦੁੱਧ ਦੇ ਵਿੱਚ ਪਾ ਕੇ ਉਹ ਵੀ ਪੀਣਾ, ਉਹ ਵੀ ਬਹੁਤ ਵਧੀਆ ਰਿਜ਼ਲਟ ਦਿੰਦਾ। ਉਹਦੇ ਵਾਸਤੇ ਤੁਹਾਡੀ ਸਕਿਨ ਨੂੰ, ਤੁਹਾਡੇ ਗਰੋਥ ਹਾਰਮੋਨਸ ਨੂੰ ਪ- ਮਤਲਬ ਵਧੀਆ ਰੱਖਦਾ, ਤੁਹਾਡੇ 'ਚ ਆਇਰਨ ਲੈਵਲ ਨੂੰ ਅਪ ਰੱਖਦਾ, ਹੈ ਨਾ, ਤੁਹਾਡੀ ਆਈ ਸਾਈਟ ਨੂੰ ਗੁੱਡ ਰੱਖਦਾ। ਅਤੇ ਉਹ ਬਹੁਤ ਵਧੀਆ। ਹਾਂ, ਕੋਈ ਅਲਰਜੀ ਹੈ, ਕੋਈ ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਹੈ, ਤਾਂ ਇਹ ਤੁਸੀਂ ਆਪਦੇ ਡਾਕਟਰ ਤੋਂ ਵੀ ਰਾਏ ਕਰ ਸਕਦੇ ਹੋ। ਡਾਕਟਰ ਨਾਲ, ਜੇ ਕੋਈ ਤੁਹਾਡਾ ਫੈਮਿਲੀ ਡਾਕਟਰ ਹੈਗਾ, ਉਹਦੇ ਨਾਲ ਰਾਏ ਕਰ ਸਕਦੇ ਹੋ ਵੀ ਕੰਬੂਚਾ ਲੈ ਸਕਦਾ। ਪਰ ਇਹ ਕੋਈ ਮੈਂ ਡਾਕਟਰ ਵਾਲੀ ਐਡਵਾਈਸ ਤਾਂ ਨਹੀਂ ਦੇ ਰਿਹਾ, ਪਰ ਮੈਂ ਇੱਕ ਇੱਕ ਐਵਰੇਜ ਗੱਲ ਕਰ ਰਿਹਾ ਵੀ ਇਹ ਇੰਨੀ ਵਧੀਆ ਚੀਜ਼ ਹੈ, ਜਿਹੜੇ ਬੰਦੇ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਆ, ਜਿਹੜੇ ਬੰਦੇ ਨੂੰ ਬਲੋਟਿੰਗ ਹੁੰਦੀ ਹੈ, ਜਿਹੜੇ ਬੰਦੇ ਦਾ ਖਾਧਾ ਪੀਤਾ ਪਚਦਾ ਨਹੀਂ ਜਾਂ ਕਹਿੰਦਾ ਖਾਧਾ ਪੀਤਾ ਲੱਗਦਾ ਨਹੀਂ, ਵਾਧੂ ਦਾ ਪੇਟ ਫੁੱਲਿਆ ਰਹਿੰਦਾ, ਨਹੀਂ ਗੁਬਾਰਾ ਜਿਹਾ ਬਣ ਜਾਂਦਾ ਬੰਦਾ ਵੀ ਮੇਰਾ ਯਾਰ ਫੁੱਲ ਗਿਆ, ਫੁੱਲ ਗਿਆ, ਹੈ ਨਾ, ਐਂ ਜੇ ਕਰਦੇ ਰਹਿੰਦੇ ਨੇ ਵੀ ਯਾਰ ਉੱਤੇ ਹੀ ਪਿਆ ਖਾਣਾ, ਉਹ ਉਸ ਵਾਸਤੇ ਇਹ ਮਤਲਬ ਬੈਸਟ ਚੀਜ਼ ਹੈ। ਤੁਸੀਂ ਇਹ ਟਰਾਈ ਕਰਕੇ ਦੇਖੋਗੇ ਨਾ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਾ। ਇਹਨੂੰ ਕੰਬੂਚਾ ਕਹਿੰਦੇ ਆ, ਕੰਬੂਚਾ, ਤੇ ਯਾਦ ਰੱਖਿਓ। ਤੇ ਇੱਕ ਕੋਆ ਕੋਕੋਆ ਪਾਊਡਰ, ਉਹ ਖਾ ਕੇ ਦੇਖਿਓ। ਉਹ ਤੁਸੀਂ ਕੌਫੀ ਦੇ ਵਿੱਚ ਇੱਕ ਚਮਚ ਐਡ ਕਰ ਲੈਣਾ, ਔਰਗੈਨਿਕ। ਉਹਦੇ ਵਿੱਚ ਜਦੋਂ ਤੁਸੀਂ ਇੰਗਰੀਡੀਅੰਟਸ ਪੜ੍ਹਨੇ ਨਾ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ ਵੀ cocoa hundred percent, that's it. ਹੋਰ ਉਹ 'ਚ ਕੋਈ ਚੀਜ਼ ਐਡ ਨਹੀਂ ਹੋਣੀ ਚਾਹੀਦੀ। ਸਿੰਪਲ ਤੇ ਸਧਾਰਨ ਫਾਰਮੂਲਾ, ਬਾਹਲੀ ਵੱਡੀ ਲੰਮੀ ਚੀਜ਼ ਆਣੀ। ਇਹ ਵੀ ਇਹ ਵੀ ਬਹੁਤ ਵਧੀਆ ਚੀਜ਼ ਹੈਗੀ, ਠੀਕ ਹੈ। ਉਹ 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 ਉਦੋਂ ਵੀ ਬੈਸਟ ਆ। ਉਹ ਤੁਸੀਂ ਇਹ ਚੀਜ਼ਾਂ ਆਯੁਰਵੈਦਿਕ ਚੀਜ਼ਾਂ ਨੇ, ਨੈਚੁਰਲ ਚੀਜ਼ਾਂ ਨੇ ਜਿਹੜੀਆਂ ਆਪਾਂ ਰਸੋਈ 'ਚ ਯੂਜ਼ ਕਰਦੇ ਹਾਂ। ਇਹਨਾਂ ਨੂੰ ਯੂਜ਼ ਕਰਕੇ ਤੁਸੀਂ ਆਪਦੀ ਹੈਲਥ ਨੂੰ ਬਹੁਤ ਵਧੀਆ ਰੱਖ ਸਕਦੇ ਹੋ ਤੇ ਕਈ ਬਿਮਾਰੀਆਂ ਤੋਂ ਨਿਜਾਤ ਪਾ ਲਓਗੇ ਤੁਸੀਂ। ਯੂਰਿਕ ਐਸਿਡ ਹੋਇਆ, ਠੀਕ ਹੈ, ਤੁਹਾਡੀ ਬਲੋਟਿੰਗ ਦੀ ਸਮੱਸਿਆ ਹੋਈ, ਤੁਹਾਡੀ ਕਨਸਟੀਪੇਸ਼ਨ, ਕਬਜ਼ ਰਹਿੰਦੀ ਹੈ ਤੁਹਾਨੂੰ, ਵਾਰ-ਵਾਰ ਵਾਸ਼ਰੂਮ ਜਾਂਦੇ ਹੋ, ਲੈਟਰਿਨ ਜਾਂਦੇ ਹੋ ਵਾਰ-ਵਾਰ, ਉਹਦੇ ਵਾਸਤੇ ਵੀ ਬਹੁਤ ਬੈਸਟ ਹੈ ਇਹ, ਠੀਕ ਹੈ। ਤੇ ਤੁਸੀਂ ਕਹਿੰਦੇ ਹੋ ਮੈਨੂੰ ਯਾਰ ਖਾਣਾ ਬਹੁਤ ਆ, ਮੈਂ ਬਹੁਤ ਵਧੀਆ ਖਾਂਦਾ, ਪਰ ਮੈਨੂੰ ਲੱਗਦਾ ਨਹੀਂ, ਉਹਦੇ ਵਾਸਤੇ ਤਾਂ ਇਹ ਨਾ ਮਤਲਬ ਇੱਕ ਜਿਵੇਂ ਆਪਣੇ ਪੰਜਾਬੀ 'ਚ ਕਹਾਵਤ ਹੈ, ਹਿੰਦੀ 'ਚ ਕਹਾਵਤ ਹੈ, ਰਾਮਬਾਣ, ਰਾਮਬਾਣ ਹੈ ਕੰਬੂਚਾ।